ਭਾਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕੀ ਨਾਮ ਭਾਈ ਤੁਹਾਡਾ ਜੀ?
ਹਰਭਜਨ ਸਿੰਘ।
ਕਿਹੜਾ ਪਿੰਡ ਹੈ ਜੀ?
ਅਜਨੋਹਾ।
ਅਜਨੋਹਾ ਪਿੰਡ। ਕੀ ਤੁਹਾਨੂੰ ਪ੍ਰੋਬਲਮ ਕੀ ਸੀ ਤੁਹਾਨੂੰ?
ਗੋਡੇ ਦੁਖਦੇ ਜੀ।
ਗੋਡੇ ਕਿੰਨੇ ਸਾਲ ਹੋ ਗਏ ਗੋਡੇ ਦੁਖਦੇ ਨੂੰ?
4-5 ਸਾਲ ਹੋ ਗਏ।
4-5 ਸਾਲ ਹੋ ਗਏ ਨਾ। ਦੋਨੇ ਗੋਡੇ ਦੁਖਦੇ ਸੀ?
ਹਾਂਜੀ, ਜ਼ਿਆਦਾ ਹੀ ਹੋ ਗਏ ਵੈਸੇ ਤਾਂ।
ਅੱਛਾ, ਠੀਕ ਹੈ ਜੀ। ਤੇ ਦਵਾਈ ਪਹਿਲਾਂ ਕਿੱਥੋਂ ਖਾਧੀ ਤੁਸੀਂ ਪਹਿਲਾਂ?
ਪਹਿਲਾਂ ਮੈਂ ਟੀਕੇ ਵੀ ਲਵਾਏ ਦੋਹਾਂ ਗੋਡਿਆਂ ਜੀ।
ਠੀਕ ਹੈ ਜੀ।
ਤੇ ਹੋਰ ਵੀ ਖਾਈ ਜਾਂਦੀ ਰਹਿੰਦੇ ਇੱਦਾਂ ਜਿੱਦਾਂ।
ਠੀਕ ਆ।
ਇੱਥੇ ਵੀ ਦੱਸਣਾ, ਦੇਸੀ ਵੀ ਖਾਧੀ।
ਦੇਸੀ ਦਵਾਈ ਖਾਧੀ?
ਹਾਂਜੀ।
ਫਰਕ ਨਹੀਂ ਪਿਆ?
ਫਰਕ ਨਹੀਂ ਪਿਆ।
ਇੱਥੇ ਹੁਣ ਤੁਸੀਂ ਗੁਰੂ ਨਾਨਕ ਚੈਸਟ ਡਿਸਪੈਂਸਰੀ ਲੈਬੋਰਟਰੀ ਨਰੂੜ ਵਿਖੇ ਕਿੰਨੀ ਵਾਰ ਦਵਾਈ ਲੈਣ ਆਏ ਅੱਜ?
ਅੱਜ ਤੀਜੀ ਵਾਰ ਡਾਕਟਰ ਸਾਹਿਬ ਨੇ ਸੱਦਿਆ ਜੀ।
ਤੀਜੀ ਵਾਰ ਬੁਲਾਏ ਆ?
ਹਾਂਜੀ, ਇੱਕੋ ਵਾਰੀ ਦਵਾਈ ਤਾਂ ਗਿਆ ਸੀਗਾ।
ਅੱਛਾ, ਠੀਕ ਹੈ ਜੀ।
6 ਦਿਨ ਦੀ ਦਵਾਈ ਦੇ ਦਿੱਤੀ ਜੀ।
ਠੀਕ ਹੈ ਜੀ।
ਉੱਦਾਂ ਮੈਂ ਤਿੰਨ ਵਾਰੀ ਆਇਆ, ਦਿਖਾਇਆ।
ਠੀਕ ਹੈ ਜੀ। ਤੇ ਤੁਹਾਨੂੰ 100 ਚੋਂ ਹੁਣ ਕਿੰਨੇ ਪਰਸੈਂਟ ਆਰਾਮ ਲੱਗਦਾ 100 ਚੋਂ?
ਕਾਫੀ ਫਰਕ ਹੈ।
ਕਿੰਨਾ ਫਿਰ ਵੀ 100 ਚੋਂ?
ਆਹ ਇੱਕ ਗੋਡਾ ਤਾਂ ਬਿਲਕੁਲ ਹੀ ਐਨ ਲੱਗਦਾ ਜਿੱਦਾਂ ਠੀਕ ਹੀ ਹੈ।
ਠੀਕ ਹੈ ਜੀ, ਠੀਕ ਹੈ ਜੀ।
ਆਹ ਹੈਗਾ ਥੋੜ੍ਹਾ ਜਿਹਾ।
ਠੀਕ ਹੈ, 100 ਚੋਂ ਨੇ ਕਿ 70 80?
ਹਾਂਜੀ, 80% ਹੈ।
80% ਆਰਾਮ ਹੈਗਾ ਹੈ ਨਾ। ਤੇ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ ਸੰਗਤਾਂ ਨੂੰ?
ਸੰਗਤਾਂ ਨੂੰ ਇਹ ਕਹਿੰਦੇ ਆ ਵੀ ਡਾਕਟਰ ਸਾਹਿਬ ਬਹੁਤ ਠੀਕ ਆ, ਇਹਨਾਂ ਨੂੰ ਦਿਖਾਓ ਜੋ ਵੀ ਤਕਲੀਫ ਆ ਤੇ।
ਠੀਕ ਹੈ ਜੀ, ਠੀਕ ਹੈ ਜੀ, ਧੰਨਵਾਦ ਜੀ।